Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਖਨੌਰੀ ਬਾਰਡਰ ਦੇ ਉੱਤੇ ਮੌਜੂਦ ਹਾਂ। ਦੱਸ ਦਈਏ ਕਿ ਨੌਜਵਾਨ ਜਥੇਬੰਦੀਆਂ ਜਿਹੜੀਆਂ ਨੇ ਇਸ ਖਨੌਰੀ ਬਾਰਡਰ ਦੇ ਉੱਪਰ ਪਹੁੰਚ ਚੁੱਕੀਆਂ ਨੇ। ਹਾਲਾਂਕਿ ਕਿਸਾਨਾਂ ਨੇ ਹਲੇ ਪਹੁੰਚਣਾ ਹੈ, ਤਾਂ ਉਸ ਤੋਂ ਪਹਿਲਾਂ ਹੀ ਨੌਜਵਾਨਾਂ ਦੇ ਵਿੱਚ ਕਾਫੀ ਜੋਸ਼ ਦੇਖਣ ਨੂੰ ਮਿਲ ਰਿਹਾ। ਜਿਹੜੇ ਬੈਰੀਗੇਟ ਹਰਿਆਣਾ ਪੁਲਿਸ ਨੇ ਸੁਰੱਖਿਆ ਦੇ ਲਈ ਲਗਾਏ ਸੀਗੇ, ਇੱਥੇ ਬਾਰਡਰ ਰੋਕਣ ਦੇ ਲਈ ਲਗਾਏ ਸੀ, ਕਿਸਾਨਾਂ ਦਾ ਰਸਤਾ ਰੋਕਣ ਲਈ ਲਗਾਏ ਸੀਗੇ, ਉਹ ਬੈਰੀਗੇਟ ਜਿਹੜੇ ਨੇ ਸੁੱਟ ਦਿੱਤੇ ਗਏ ਨੇ। ਇੱਥੇ ਤੁਸੀਂ ਦੇਖੋਗੇ ਨੌਜਵਾਨਾਂ ਦੇ ਵਿੱਚ ਕਾਫੀ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਇਹ ਹਰਿਆਣਾ ਦੇ ਉਹ ਲੋਕ ਨੇ ਜਿਹੜੇ ਬੈਰੀਗੇਟਾਂ ਨੂੰ ਚੁੱਕ ਚੁੱਕ ਕੇ ਸੁੱਟਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਇਹ ਬੈਰੀਗੇਟ ਸੁੱਟਦੇ ਜਾ ਕੇ।
ये तो सारा कुछ पट्टा है तो ठंड रखी
ਲੱਗਦਾ ਸੀਗਾ ਵੀ ਇਸ ਤਰ੍ਹਾਂ ਰਸਤਾ ਰੋਕ ਲੈਣਗੇ।
घंटे की बात है तो देखता रहो, सारा सौदा खिड़ेगा यार, देखता रहिए। पंजाब यहाँ से आएगा, हरियाणा आगे तैयार है मेरे भाई। तन और जन धन से हम सब है इसके साथ है भाई। और जो ये नया सिस्टम रचा रही है, कुछ भी नहीं है, 10 एक मिनट का जुगाड़ है और सभी पैड़ देंगे। जितने मतलब ये जितने भी बॉर्डर है इन्हें करोड़ रुपया लगा के अगर बेरोजगारों को रोजगार देते कितना बढ़िया रहता है यार। ये जो मोदी है ना, ये तानाशाही सरकार है और इसको बदलना बहुत ही आवश्यक है मेरे भाई। जय हिंद, जय जवान।
जिस तरह देखने को मिल रहा है कि हरियाणा सरकार जो है किसानों के ऊपर काफ़ी मतलब कि ये एक्शन करने के मोड में तैयार है। लगता है कि जितनी तैयारियां इन्होंने की हैं, जैसे कीले लगा दी हैं, सड़क उखाड़ दी पूरी, है ना, तो पानी की बौछारें करने के लिए गाड़ियां खड़ी की हैं, तो इस तरह से किसानों को रोक पाएंगे ये?
भैया पता है क्या, जिम्मेदार है, ये सारी कठिनाइयाँ झेलता रहता है। ये तो कुछ भी नहीं यार, जिम्मेदार के साथ तो न जाने कितनी मार पड़ती रहती है और वो सभी झेलता रहता है। ये तो छोटा है, ऐसा कुछ नहीं है, आधे घंटा में सारा टूट जाएगा मेरे भाई।
जैसे आपने ये बैरिकेड उखाड़ दिया, इसका लगाया हुआ ना, हरियाणा पुलिस ने लगाया था, बाकी भी सब उखाड़ दो?
हाँ हाँ, ऐसे ही उखाड़ेंगे मेरे भाई।
ਤੇ ਬਿਲਕੁਲ ਇਹ ਦੇਖ ਰਹੇ ਹੋ ਕਾਫੀ ਜੋਸ਼ ਦਿਖਾਈ ਦੇ ਰਿਹਾ ਨੌਜਵਾਨਾਂ ਦੇ ਵਿੱਚ। ਇੱਕ ਪਾਸੇ ਤੁਸੀਂ ਦੇਖੋਗੇ ਪੂਰਾ ਪੰਜਾਬ ਨਜ਼ਰ ਆਏਗਾ, ਹਰਿਆਣਾ ਨਜ਼ਰ ਆਏਗਾ, ਦੂਜੇ ਪਾਸੇ ਇਹ ਹਰਿਆਣਾ ਬਾਰਡਰ ਹੈ ਜਿੱਥੇ ਹਰਿਆਣਾ ਪੁਲਿਸ ਨਜ਼ਰ ਆ ਰਹੀ ਹੈ। ਵਾਟਰ ਕੈਨਾਂ ਦੇ ਉੱਪਰ ਤੁਹਾਨੂੰ ਪੁਲਿਸ ਮੁਲਾਜ਼ਮ ਨਜ਼ਰ ਆਣਗੇ, ਇੱਥੇ ਕਿੱਲਾਂ ਨਜ਼ਰ ਆਣਗੇ ਸੜਕ ਤੇ ਲੱਗੀਆਂ ਹੋਈਆਂ। ਦੂਜੇ ਪਾਸੇ ਦੇਖੋਗੇ ਕਿਸਾਨ ਨਜ਼ਰ ਆਣਗੇ, ਕਿਸਾਨ ਇੱਥੇ ਨਜ਼ਰ ਆਣਗੇ ਤੁਹਾਨੂੰ। ਤਾਂ ਕਹਿ ਸਕਦੇ ਹਾਂ ਕਿਸਾਨ ਵੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਦੂਜੇ ਪਾਸੇ ਇਹ ਭੀੜ ਦੇਖੋਗੇ ਤੁਸੀਂ, ਜਿਹੜੇ ਇਕੱਠ ਦੇਖੋਗੇ ਕਿ ਇੱਥੇ ਹਰਿਆਣਾ ਤੋਂ ਤੇ ਪੰਜਾਬ ਤੋਂ ਜਿਹੜੇ ਇਕੱਠ ਜਿਹੜਾ ਵੱਡੀ ਗਿਣਤੀ ਦੇ ਵਿੱਚ ਇਕੱਠਾ ਹੋ ਰਿਹਾ ਹੈ। ਕਿਸਾਨ ਜਥੇਬੰਦੀਆਂ ਕੁਝ ਹੀ ਸਮੇਂ ਦੇ ਵਿੱਚ ਟਰੈਕਟਰ ਟਰਾਲੀਆਂ ਲੈ ਕੇ ਪਹੁੰਚਣਗੀਆਂ। ਤਾਂ ਇਹ ਤਸਵੀਰਾਂ ਦੇਖੋਗੇ ਤੁਸੀਂ ਕਿ ਹੁਣ ਮਾਹੌਲ ਜਿਹੜਾ ਭਖਦਾ ਹੋਇਆ ਨਜ਼ਰ ਆ ਰਿਹਾ। ਤਾਂ ਇਹ ਹਰਿਆਣਾ ਬਾਰਡਰ ਦੀ ਤਸਵੀਰ ਦੇਖ ਰਹੇ ਹੋ ਤੁਸੀਂ, ਹਰਿਆਣਾ ਬਾਰਡਰ ਜਿਹੜਾ ਪੂਰੀ ਤਰ੍ਹਾਂ ਪੱਕਾ ਕਰ ਦਿੱਤਾ ਹਰਿਆਣਾ ਪੁਲਿਸ ਨੇ। ਦੂਜੇ ਬੰਨੇ ਜਿਹੜੀ ਹਰਿਆਣਾ ਪੁਲਿਸ ਨਜ਼ਰ ਆਏਗੀ, ਤਾਂ ਇੱਕ ਬੰਨੇ ਜਿਹੜਾ ਪੂਰਾ ਪੰਜਾਬ ਹਰਿਆਣਾ ਨਜ਼ਰ ਆਏਗਾ, ਜਿਹੜਾ ਦਿੱਲੀ ਵੱਲ ਨੂੰ ਕੂਚ ਕਰੇਗਾ ਕੁਝ ਸਮੇਂ ਬਾਅਦ। ਤਾਂ ਇੱਥੇ ਬੈਰੀਗੇਡ ਜਿਹੜੇ ਹਰਿਆਣਾ ਪੁਲਿਸ ਨੇ ਲਗਾਏ ਸੀਗੇ ਕਿਸਾਨਾਂ ਤੇ ਨੌਜਵਾਨਾਂ ਨੂੰ ਰੋਕਣ ਦੇ ਲਈ, ਲੇਕਿਨ ਉਹ ਬੈਰੀਗੇਡ ਜਿਹੜੇ ਨੇ ਉਖੜਦੇ ਹੋਏ ਨਜ਼ਰ ਆ ਰਹੇ ਨੇ ਹੁਣ। ਤਾਂ ਕਹਿ ਸਕਦੇ ਹਾਂ ਕਿ ਇੱਕ ਇੱਕ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਵੱਡਾ ਇਕੱਠ ਦੇਖੋਗੇ ਤੁਸੀਂ ਇਸ ਪਾਸੇ, ਇਹ ਨੌਜਵਾਨ ਯੂਥ ਜਿਹੜਾ ਇੱਥੇ ਇਕੱਠਾ ਹੋਇਆ ਪਿਆ, ਤਾਂ ਇਹ ਕਾਫੀ ਕਹਿ ਸਕਦੇ ਹਾਂ ਕਿ ਹੁਣ ਐਕਟੀਵਿਟੀ ਨਜ਼ਰ ਆ ਰਹੀ ਹੈ ਇਸ ਪਾਸੇ। ਤਾਂ ਕਹਿ ਸਕਦੇ ਹਾਂ ਕਿ ਕਰਕੇ ਜਿਹੜੇ ਇਹਨਾਂ ਨੇ ਸੁਰੱਖਿਆ ਲਈ ਲਗਾਏ ਗਏ ਸੀਗੇ ਬੈਰੀਗੇਡ ਜਾਂ ਫਿਰ ਇਹ ਕੰਧਾਂ ਲਗਾਈਆਂ ਗਈਆਂ ਨੇ, ਕਿ ਇਹ ਕਿਸਾਨਾਂ ਅੱਗੇ ਟਿਕ ਪਾਣਗੀਆਂ? ਕਿਉਂਕਿ ਦੂਜੇ ਬੰਨੇ ਦੇਖੋਗੇ ਤੁਸੀਂ ਕਿ ਜਿਹੜੀ ਹਰਿਆਣਾ ਪੁਲਿਸ ਆ, ਉਹ ਵਾਟਰ ਕੈਨਨਾਂ ਦੇ ਉੱਪਰ ਨਜ਼ਰ ਆ ਰਹੀ ਹੈ ਹੁਣ। ਤਾਂ ਇਹ ਕਹਿ ਸਕਦੇ ਹਾਂ ਹਰਿਆਣਾ ਪੁਲਿਸ ਅਤੇ ਸੀਆਰਪੀਐਫ ਦੀਆਂ ਜਿਹੜੀਆਂ ਟੀਮਾਂ ਨੇ ਉਹ ਨਜ਼ਰ ਆ ਰਹੀਆਂ ਨੇ। ਤਾਂ ਦੂਜੇ ਪਾਸੇ ਦੇਖੋਗੇ ਤੁਸੀਂ ਕੰਡੇ ਵਾਲੀਆਂ ਤਾਰਾਂ ਨਜ਼ਰ ਆਉਣਗੀਆਂ, ਕਿਸਾਨਾਂ ਨੂੰ ਰੋਕਣ ਦੇ ਲਈ ਇਹ ਸਾਰੇ ਇੰਤਜ਼ਾਮ ਕੀਤੇ ਗਏ ਨੇ। ਦੂਜੇ ਪਾਸੇ ਜਿਹੜੇ ਲੋਕ ਨੇ ਹੁਣ ਉਹ ਹਰਿਆਣਾ ਵੱਲ ਨੂੰ ਐਂਟਰ ਹੋ ਕੇ ਸੜਕ ਤੇ ਬੈਠ ਚੁੱਕੇ ਨੇ। ਤਾਂ ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ। ਇਸ ਪਾਸੇ ਦੇਖੋਗੇ ਸਾਰੇ ਨੌਜਵਾਨ ਜਿਹੜੇ ਹਰਿਆਣਾ ਪੰਜਾਬ ਤੋਂ ਇਕੱਠੇ ਹੋਏ ਨੇ, ਉਹ ਇਸ ਪਾਸੇ ਨਜ਼ਰ ਆ ਰਹੇ ਨੇ। ਤਾਂ ਇੱਥੇ ਬੈਰੀਗੇਡ ਜਿਹੜੇ ਨੇ ਉਖਾੜੇ ਗਏ ਨੇ, ਹੁਣ ਸੁੱਟੇ ਗਏ ਨੇ। ਤਾਂ ਦੂਜੇ ਪਾਸੇ ਤੁਸੀਂ ਦੇਖੋਗੇ ਇਹ ਟਰੈਕਟਰਾਂ ਦੇ ਟਾਇਰ ਪੈਂਚਰ ਕਰਨ ਨੂੰ ਜਿਹੜੇ ਇੱਥੇ ਕਿੱਲਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਤਾਂ ਤਸਵੀਰਾਂ ਜਿਹੜੀਆਂ ਨੇ, ਇਕੱਲੀ ਇਕੱਲੀ ਤਸਵੀਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ। ਇਸ ਪਾਸੇ ਦੇਖੋਗੇ ਇਹ ਕਿੱਲਾਂ ਜਿਹੜੀਆਂ ਨਜ਼ਰ ਆਉਣਗੀਆਂ ਤੁਹਾਨੂੰ ਨੀਚੇ ਲੱਗੀਆਂ ਹੋਈਆਂ। ਨਜ਼ਦੀਕੀ ਤੋਂ ਇਸ ਦੀ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਸ ਤਰ੍ਹਾਂ ਵੀ ਕਿਸਾਨਾਂ ਨੂੰ ਰੋਕਣ ਦੀ ਹਰ ਤਿਆਰੀ ਜਿਹੜੀ ਹੈ ਹਰਿਆਣਾ ਪੁਲਿਸ ਉਹ ਕਰਦੀ ਹੋਈ ਨਜ਼ਰ ਆ ਰਹੀ ਹੈ। ਦੂਜੇ ਪਾਸੇ ਦੇਖੋਗੇ ਉਹ ਹਰਿਆਣਾ ਪੁਲਿਸ ਦੇ ਮੁਲਾਜ਼ਮ ਜਿਹੜੇ ਨੇ, ਪੁਲਿਸ ਮੁਲਾਜ਼ਮ ਜਿਹੜੇ ਨੇ ਹੁਣ ਇਸ ਬੰਨੇ ਨੂੰ ਆਉਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤਸਵੀਰ ਜਿਹੜੀ ਹੈ, ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਹੋਏ ਨਜ਼ਰ ਆ ਰਹੇ ਆ ਕਿ ਕਿਸ ਤਰ੍ਹਾਂ ਇਸ ਥਾਂ ਦੇ ਉੱਤੇ ਮਾਹੌਲ ਬਣਦਾ ਹੋਇਆ ਜਾ ਰਿਹਾ ਜਾਂ ਫਿਰ ਅੱਗੇ ਹੁਣ ਕਿਸ ਤਰ੍ਹਾਂ ਦੀ ਤਸਵੀਰ ਸਾਹਮਣੇ ਆਏਗੀ ਤਾਂ ਉਹ ਦੇਖਣ ਯੋਗ ਹੋਵੇਗੀ। ਤਾਂ ਇਹ ਖਨੌਰੀ ਬਾਰਡਰ ਤੋਂ ਇੱਕ ਇੱਕ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਤੁਸੀਂ ਦੇਖੋਗੇ ਕਿ ਨੌਜਵਾਨਾਂ ਦਾ ਵੱਡਾ ਇਕੱਠ ਜਿਹੜਾ ਇਸ ਥਾਂ ਦੇ ਉੱਤੇ ਪਹੁੰਚਿਆ ਹੋਇਆ ਹੈ। ਤਾਂ ਕਹਿ ਸਕਦੇ ਹਾਂ ਇੱਕ ਵੱਡੇ ਇਕੱਠ ਦੇ ਨਾਲ ਕਿਸਾਨ ਜਿਹੜੇ ਨੇ ਦਿੱਲੀ ਵੱਲ ਨੂੰ ਕੂਚ ਕਰਨਗੇ।
आप रो रहे हो क्या कहने लग रहा हूँ, अपना बचाव कर ले भाई यार, अपना कवर करता रहो, कोई कुछ नहीं कहता। बना ले विजुअल खड़ा खड़ा ही।